ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਇੱਧਰ ਪਾਇਆ ਜਾ ਰਿਹਾ ਜੀ ਬੂਟਿਆਂ 'ਚ ਪਾਣੀ। ਤੇ ਇੱਧਰ ਮੱਝਾਂ ਦਾ ਕੰਮ ਹੋ ਰਿਹਾ। ਸਵੇਰ ਦੇ ਕੰਮ ਚੱਲ ਰਹੇ ਨੇ ਮਾਰੋ ਮਾਰ, ਅੱਡੋ ਅੱਡ ਲੱਗੇ ਪਏ ਆ ਸਾਰੇ। ਤੇ ਮੈਂ ਬੈਠਾ ਬਣਾ ਰਿਹਾ ਸੀ ਵੀਡੀਓ, ਮੈਂ ਬਲੌਗ ਬਣਾ ਰਿਹਾ ਤੇ ਇਹ ਕੰਮ ਕਰ ਰਹੇ ਨੇ। ਅੱਜ ਸਾਡੇ ਆਏ ਨੇ ਜੀ ਗੈਸਟ ਤੇ ਉਹਨਾਂ ਨੇ ਜਾਣਾ ਅੱਜ। ਲਓ ਜੀ, ਅਸੀਂ ਆਏ ਆਂਗੇ ਗਵਾਂਢੀਆਂ ਦੇ ਖੇਤ ਸਾਗ ਲੈਣ ਵਾਸਤੇ, ਜਿੱਦੇ ਉੱਥੇ ਉਦੋਂ ਵੀ ਆਪਾਂ ਇੱਥੋਂ ਹੀ ਲੈ ਕੇ ਗਏ ਤੇ। ਤੇ ਆਹ ਦੇਖੋ ਜੀ, ਇਹਨਾਂ ਨੇ ਧੁੱਪੇ ਕਤੂਰਿਆਂ ਨੂੰ ਖੁੱਡਾ ਪਾਇਆ ਹੈ। ਕੁੱਤੀ ਸੂਈ ਹੋਈ ਹੈਗੀ, ਨਿੱਕੇ ਨਿੱਕੇ ਕਤੂਰੇ ਨੇ। ਧੁੱਪ ਦੇ ਵਿੱਚ ਥੱਲੇ ਪਰਾਲੀ ਵਿਛਾਈ ਹੈ। ਦੇਖੋ, ਪਏ ਆ ਆਰਾਮ ਦੇ ਨਾਲ। ਇਹ ਵੀ ਬਹੁਤ ਵੱਡਾ ਪੁੰਨ ਦਾ ਕੰਮ ਹੈ, ਠੰਡ ਤੋਂ ਵਿਚਾਰਿਆਂ ਨੂੰ ਬਚਾਉਣ ਲਈ। ਇਹ ਬੈਠੀ ਇਹਨਾਂ ਦੀ ਮਾਂ। ਤੇ ਆਪਾਂ ਅੱਜ ਸਾਗ ਫੇਰ ਬਣਾਵਾਂਗੇ ਸ਼ਾਮ ਨੂੰ। ਹੁਣ ਜਾਂਦੀ ਵਾਰ ਦਾ ਹੀ ਸਾਗ ਹੈ ਬਸ, ਇੱਕ ਦੋ ਵਾਰ ਹੀ ਬਣੂਗਾ। ਲਓ ਜੀ, ਆ ਗਏ ਅਸੀਂ ਆਪਦੇ ਖੇਤ। ਹੁਣ ਇੱਥੋਂ ਵੱਢਾਂਗੇ ਪਾਲਕ, ਮੇਥੇ, ਬਾਥੂ।
ਛੋਟੀ ਘਨੌਰੀ ਭੋਗ ਅੱਜ ਕਿਸੇ ਦਾ। ਹਾਂ, ਪਰ ਉਹ ਉਹਨਾਂ ਦੀ ਬੁੜੀ ਦਾ ਨਾ। ਲਓ ਜੀ, ਪਾਲਕ ਵੱਢ ਲਿਆ, ਹੁਣ ਤੋੜਾਂਗੇ ਮੇਥੇ।
ਅੱਗੇ ਇੱਕ ਦੇਖੇ।
ਪਾਲਕ ਦੇਖੋ ਵੱਢਿਆ, ਜਿਵੇਂ ਪਸ਼ੂਆਂ ਦਾ ਹਰਾ ਹੁੰਦਾ। ਆਪਣਾ ਲਸਣ। ਧਨੀਆ ਵੀ ਨਿੱਸਰ ਗਿਆ ਸਾਰਾ। ਆ ਧਨੀਏ ਚ ਖਾਸੇ ਬੂਝੇ ਨੇ ਮੇਥਿਆਂ ਦੇ, ਤੋੜ ਲੈ।
ਔਰ ਵਕਤ ਆਹੀ ਕੁਛ ਹੈ।
ਉਹੀ ਵੱਢ ਲਈ। ਲਓ ਜੀ, ਸਾਗ ਅਸੀਂ ਤੋੜ ਲਿਆ ਹੁਣ ਸਾਰਾ, ਤੇ ਥੋੜ੍ਹਾ ਜਿਹਾ ਛੋਲਿਆਂ ਦਾ ਸਾਗ ਰਹਿੰਦਾ, ਉਹ ਗਿਆ ਉੱਧਰ ਤੋੜਨ। ਚੱਲਦੇ ਆਂਗੇ ਫਿਰ ਘਰ ਨੂੰ ਸਾਗ ਤੋੜ ਕੇ।
ਜਿਹਨੂੰ ਜਿਹਨੂੰ ਖੇਤਾਂ ਦਾ ਮੌਸਮ ਵਧੀਆ ਲੱਗਦਾ, ਕਮੈਂਟ ਜ਼ਰੂਰ ਕਰਿਓ ਵੀ ਖੇਤਾਂ ਦੇ ਵਿੱਚ ਦੇਖਣ ਨੂੰ ਆਲੇ ਦੁਆਲੇ ਹਰੀਆਂ ਫਸਲਾਂ, ਠੰਡੀ ਠੰਡੀ ਹਵਾ, ਖੇਤਾਂ ਦੇ ਵਿੱਚ ਰਹਿਣਾ, ਆਉਣਾ ਖੇਤਾਂ 'ਚ ਕਿਹਨੂੰ ਵਧੀਆ ਲੱਗਦਾ, ਜ਼ਰੂਰ ਦੱਸਿਓ ਕਮੈਂਟ ਕਰਕੇ। ਇਹ ਤੋੜ ਰਿਹਾ ਜੀ ਛੋਲਿਆਂ ਦਾ ਸਾਗ। ਵਿੱਚ ਇੱਕ ਚੀਰਨੀ ਪਾ ਲੈਂਦੇ ਹਾਂ ਤਾਂ ਉਹਦੇ ਨਾਲ ਵਧੀਆ ਬਣ ਜਾਂਦਾ, ਟੇਸਟ ਦਾ ਫਰਕ ਪੈ ਜਾਂਦਾ। ਤੇ ਆਹ ਛੋਟੇ ਛੋਟੇ ਸ਼ਲਗਮ ਪਏ ਨੇ ਜੀ, ਦੇਖੋ ਨਿੱਕੇ ਨਿੱਕੇ ਨੇ, ਜੇ ਚਾਹੀਦੇ ਆ ਤਾਂ ਲੈ ਜਿਓ। ਮੂਲੀਆਂ, ਸ਼ਲਗਮ। ਆਹ ਬਾਹਲਾ ਛੋਟਾ ਜਿਹਾ ਵਿਚਾਰਾ, ਦੇਖੋ। ਇਹ ਕੱਲ੍ਹ ਇੱਥੋਂ ਪੱਟੇ। ਲਓ ਜੀ, ਸਾਗ ਸਮਾਰ ਕੇ ਅਸੀਂ ਧੋ ਕੇ ਸੁੱਕਣਾ ਧਰਤਾ।
ਘੰਟੇ 'ਚ ਮੁੜ ਆਉਂਦਾ ਵਧੀਆ ਲੈ ਕੇ।
ਆਹੋ। ਗੰਦਲਾਂ ਸਾਰੀਆਂ ਛਿੱਲਤੀਆਂ। ਲਓ ਜੀ, ਸਾਗ ਕੱਟ ਲਿਆ। ਇਹ ਹੁਣ ਅੱਗ ਮਚਾਵਾਂਗੇ ਚੁੱਲ੍ਹੇ 'ਚ, ਧਰਾਂਗੇ ਸਾਗ। ਤੇ ਪੂਰਾ ਦਿਨ ਆਪਾਂ ਦੇਖੋ ਜੀ ਵਲੌਗ ਸ਼ੂਟ ਕਰਦੇ ਹਾਂ ਤੇ ਫਿਰ ਐਡੀਟਿੰਗ ਕਰਨਾ ਕਾਫੀ ਮਿਹਨਤ ਲੱਗਦੀ ਹੈ। ਤੇ ਤੁਹਾਨੂੰ ਬੇਨਤੀ ਹੈ ਪਲੀਜ਼ ਇੱਕ ਵਾਰੀ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਵਲੌਗ ਨੂੰ ਪੂਰਾ ਦੇਖ ਲਿਆ ਕਰੋ, ਬਹੁਤ ਜ਼ਰੂਰਤ ਹੈ ਤੁਹਾਡੀ ਸਾਨੂੰ ਸਪੋਰਟ ਦੀ। ਸਾਡੀ ਸਪੋਰਟ ਕਰੋ ਪਲੀਜ਼, ਚੈਨਲ ਨੂੰ ਪੂਰੀ ਸਪੋਰਟ ਕਰੋ, ਲਾਈਕ ਕਰ ਦਿਆ ਕਰੋ ਵੀਡੀਓ ਨੂੰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਲਓ ਜੀ, ਉੱਧਰ ਲੱਗ ਗਏ ਧਾਰਾਂ ਚੋਣ ਤੇ ਦਿਨ ਛਿਪ ਚੱਲਿਆ ਬਿਲਕੁਲ। ਫਿਰ ਮੱਝਾਂ ਨੂੰ ਬੰਨਾਂਗੇ ਅੰਦਰ ਧਾਰਾਂ ਚੋ ਕੇ। ਤੇ ਇੱਧਰ ਸਾਗ ਆਪਣਾ ਬਣ ਕੇ ਬਿਲਕੁਲ ਰੈਡੀ ਹੈ, ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਕਿੰਨਾ ਵਧੀਆ ਸਾਗ ਬਣਿਆ।
ਬਹੁਤ ਪਿਆਰਾ ਸਾਗ ਬਣਿਆ, ਬਹੁਤ ਟੇਸਟੀ ਹੈ। ਅਸੀਂ ਨੂਣ ਮਿਰਚ ਵੀ ਚੈੱਕ ਕਰ ਲਿਆ, ਬਿਲਕੁਲ ਸਹੀ ਹੈਗਾ। ਤੇ ਦੇਖੋ ਜੀ, ਸ਼ਾਮ ਹੋ ਗਈ ਬਿਲਕੁਲ। ਲਓ ਜੀ, ਅੱਜ ਕਰਦੇ ਹਾਂ ਇੱਥੇ ਵਲੌਗ the and. ਹੋ ਗਈ ਰਾਤ ਬਿਲਕੁਲ, ਦੇਖੋ। ਤੇ ਹੁਣ ਮਿਲਾਂਗੇ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਜਰੂਰ।